ਹਰਮਨ, ਰੋਟੀ ਤੈਨੂੰ ਵੀ ਦੇਵਾਂ ਹੈ?
ਨਹੀਂ।
ਤੁਸੀਂ ਰੋਟੀ ਅਸੀਂ ਤਾਂ ਰੋਟੀ ਸਾਜਰੇ ਲਾ ਕੇ ਧਰਤੀ ਸੀ। ਚਾਹ ਸਾਰਿਆਂ ਨੇ ਪੀਣੀ ਆ?
ਆਪਦੇ ਖਾਤਰ ਬਣਾਈ ਆ ਕੱਲੀ ਖਾਤਰ?
ਲਿਆ ਤਾਂ ਹਰਮਨ, ਤੂੰ ਦੱਸ ਰੋਟੀ ਲੈਣੀ ਆ?
ਲੈ ਨਹੀਂ ਤਾਂ।
ਅਸੀਂ ਤਾਂ ਨਾ ਸਵੇਰੇ ਉੱਠਣ ਸਾਰ ਵੀ ਅਸੀਂ ਜਾਣਾ, ਤਾਂ ਕਰਕੇ ਸਾਜਰੀ ਸਾਜਰੀ ਕਰ ਲਏ ਸੀ ਸਾਰੇ ਕੰਮ। ਵਧੀਆ ਜੇ ਸਕੂਲ ਲੱਗ ਜਾਣ ਨਾ ਹਰਮਨ, ਬਹੁਤ ਵਧੀਆ ਗੱਲ ਆ, ਫਿਰ ਛੇਤੀ ਛੇਤੀ ਜਾਇਆ ਕਰੇਗਾ ਸਕੂਲ। ਕੰਮ ਵੀ ਬੰਦੇ ਦੇ ਸਾਰਾ ਦਿਨ ਵਧੀਆ। ਇੱਕ ਪਲੇਟ ਅਲੱਗ-ਅਲੱਗ ਪਲੇਟ 'ਚ ਲਿਆਵਾਂ ਕਿ ਇੱਕ 'ਚ ਲਿਆਵਾਂ? ਰਮਨ, ਤੇਰੀ ਚਾਹ ਉਰੀ ਰਹਿਣ ਤੱਕ ਲਿਆਵਾਂ। ਚੰਗਾ, ਅਜੇ ਸਵੇਰ ਆ, ਬਾਰਾਂ ਤਾਂ ਵੱਜ ਗਏ।
ਆ ਭਾਜੀ ਲੈ ਜਾ ਭਾਈ।
ਇਹ ਹਰਮਨ ਖਾ ਲੂਗਾ ਜੀ।
ਚੱਲ ਨਹੀਂ ਰਹਿਣ ਦੇ ਫਿਰ, ਮੈਂ ਖਾ ਲੂੰ, ਆ ਜਾ।
ਹਾਏ, ਸਿੱਸੀ ਵੀ ਤੇਲ ਵਾਲੀ ਉੱਥੀ। ਸਾਰੀ ਚੀਜ਼ਾਂ ਇਹਨਾਂ ਦੀਆਂ ਮੈਂ ਹੀ ਚੱਕਦੀ ਫਿਰੀ ਜਾਂਦੀ ਆ। ਆ ਮੁੰਡੇ ਦਾ ਦੇਖ ਲਾ ਪੈਰ ਆਰਾਮ। ਇੱਕ ਮੈਂ ਪਰਸ ਵਾਲੇ ਕੱਪੜੇ ਚੱਕ ਲੈਣੇ ਆ। ਆਹ ਸੇਮ ਇਹਦੇ ਵਿੱਚ ਵਿੱਚ ਹੀ ਪਾ ਕੇ ਸਿਸਟਮ ਜੇ ਉਹ ਸੂਟ ਹੁੰਦਾ ਨਾ ਇਹ ਚਾਰੇ ਪਾਰਸਲ ਕਰਕੇ ਆਉਣੇ ਨੇ। ਹਾਂਜੀ,
ਆ ਲਾ ਭਾਜੀ।
ਕਿਵੇਂ?
ਆਓ ਭੂਆ ਜੀ।
ਪਤਾ ਨਹੀਂ, ਮੇਰੀ ਵੀਡੀਓ ਆ ਰਹੀ ਵਿੱਚ। ਬਸ ਆਹ ਤੇ ਪਾਰਸਲ, ਸੂਟ ਪਾਰਸਲ ਕਰ। ਉਹਨੂੰ ਵੀਰੇ ਨੇ ਕਹਿੰਦੀ ਬਾਰਾਂ ਵਜੇ ਗੱਡੀ ਨਿਕਲ ਜਾਂਦੀ ਹੈ ਪਾਰਸਲ ਇਹ ਤਾਂ ਆਪਾਂ ਨੂੰ ਕੁਛ। ਆ ਜਾਓ ਜੀ ਤੁਸੀਂ।
ਤੁਸੀਂ ਨਾਲ ਨਹੀਂ ਹੈਗੇ, ਨਹੀਂ ਅੱਜ ਤੁਹਾਨੂੰ ਵੱਡਿਆ ਹੁੰਦਾ ਜਗ੍ਹਾ ਉਹ ਮੰਜੇ ਦਾ।
ਕਾਹਦਾ?
ਉਹ ਮੰਜੇ ਦਾ।
ਕਿਉਂ ਤਾਂ ਹਰਮਨ ਹੈਗਾ, ਇਹਨੂੰ ਸਾਰਾ ਪਤਾ।
ਉਹ ਨਹੀਂ ਫੇਰ
ਨਹੀਂ, ਹਜੇ ਉਹ ਕੀ ਕਰਨਾ, ਪੰਜ ਚ ਕਹਿ ਦੂੰ, ਠੀਕ ਹੈ। ਤੇ ਤੂੰ ਰੈਡੀ ਹੋ, ਮੈਂ ਕਰਦੀ ਹੋਵੇ, ਠੀਕ ਹੈ ਨਾ? ਬਣ ਗਈ ਮੇਰੀ ਵੀਡੀਓ।
ਉਹਦੀ ਕਿਸ਼ਤ ਨਹੀਂ ਖਤਮ ਹੋ ਗਈ ਸੀ, ਚੱਲ ਇਹਦੀਆਂ।
ਹਾਂ,
ਸ਼ਾਮ ਨੂੰ।
ਮੈਂ ਪੰਜ ਵਜੇ ਹੀ ਆਈ ਹਨਾ।
ਹਰਮਨ ਦਾ ਕੀ ਕਰੀਏ?
ਹਨਾ, ਪੰਜ ਵਜੇ ਠੀਕ ਹੈ, ਕੋਈ ਨਾ, ਉਹਨੂੰ ਮੈਂ ਸਮਝਾ ਦੂੰਗੀ ਆਪੇ ਸਿਆਣਾ ਵਾ।
ਫਿਰ ਉਹਦੇ ਬਰਥਡੇ ਵਾਲੇ ਆ ਜਾਂਗੇ ਅਸੀਂ ਉੱਨੀ ਤਰੀਕ ਨੂੰ, ਨਾਲ ਮੈਂ ਭੂਆ ਨੂੰ ਕਹਿ ਦੂੰ।
ਹਾਂ, ਚਲ ਆ ਜਾ। ਹੁਣ ਕੱਪੜੇ ਵੀ ਸਾਰੇ, ਜਦ ਘਰ ਤੋਂ ਬਾਹਰ ਜਾਣਾ ਹੁੰਦਾ, ਸਾਰੇ ਕੱਪੜੇ ਸਾਰੇ ਜ਼ਿੰਮੇਵਾਰੀਆਂ ਨਿਭਾਉਣੀ ਪੈਂਦੀ।
Because ਆਹ ਹੁੰਦਾ ਨਾ ਬੱਦਲ ਇੱਕ ਮਿੰਟ ਚ ਹੀ ਆ ਜਾਂਦਾ ਕਿਧਰੋਂ।
ਹੋਰ ਕਿੰਨੇ ਬੱਦਲ ਕਰਕੇ ਹੀ ਲਾਹੇ ਨੇ ਕੱਪੜੇ।
ਗੇਟ ਲਾ ਨਾ।
ਮੈਂ ਕਿਹਾ ਚੱਲ ਫਿਰ ਬਾਅਦ ਚੋਂ ਭਿੱਜ ਜਾਣਗੇ ਧੋਤੇ ਹੋਏ। ਮਸੀਂ ਦੋ ਦਿਨ ਧੁੱਪ ਨਿਕਲੀ ਆ।
ਇਹ ਵੀ ਸਾਡਾ ਕੁੱਕੂ ਕੁੱਕੂ।
ਉਹਦੇ ਤਾਂ ਨਾਮ ਦੀਪਤੀ ਆ, ਬਟ ਅਸੀਂ ਚੇਂਜ ਕਰਕੇ ਮੈਂ ਆ ਕੁੱਕੂ ਰੱਖਤਾ ਇਹਦਾ ਨਾਮ। ਹਾਈ ਕੁੱਕੂ।
ਤੇ ਬੱਦਲਵਾਈ ਹੋ ਗਈ ਹੈ ਦੁਬਾਰੇ ਹਨਾ, ਆਪਾਂ ਅੰਦਰ ਰੱਖਦੇ, ਦੇਖੋ ਸਾਡੇ ਅੰਦਰ ਐ ਭਰ ਜਾਂਦਾ ਹੈ। ਜਾ ਕੇ ਆਉਣੇ ਆ ਕੇ ਤਹਿ ਕਰਾਂਗੇ ਇਹਨਾਂ ਦੇ ਕੱਪੜਿਆਂ ਦੇ। ਹੈਲੋ, ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਆਪਾਂ ਹੋ ਗਏ ਸੀ ਜੀ ਰੈਡੀ, ਸੂਟ ਵਗੈਰਾ ਜਿਹੜੇ ਵਰਕ ਕਰਨੇ ਦੇ ਕੇ ਆਉਂਦੇ ਆ। ਬਾਕੀ ਪਾਰਸਲ ਸੀਗੇ ਹਨਾ, ਪੰਜ ਛੇ ਸੂਟ ਉਹ ਕੱਢ ਕੇ ਆਉਣਾ ਆਪਾਂ ਨੇ, ਪਾਰਸਲ ਉਹ ਕਰਕੇ ਆਉਂਦੇ ਆ। ਠੀਕ ਹੈ ਜੀ। ਪਹਿਲਾਂ ਸਵੇਰ ਦੀ ਧੁੱਪ ਸੀਗੀ ਹਨਾ, ਹੁਣ ਧੁੱਪ ਆ ਜਿਹੜੀ ਚਲੀ ਗਈ, ਬੱਦਲਵਾਈ ਫੇਰ ਹੋ ਗਈ ਦੁਬਾਰੇ। ਹੁਣ ਆਪਾਂ ਜਿਹੜੇ ਕੱਪੜੇ ਵਗੈਰਾ ਸੁੱਕ ਗਏ ਸੀ ਆਪਣੇ ਅੰਦਰ ਰੱਖਤੇ ਸੀਗੇ ਉਹ ਹਨਾ। ਡਿਪਟੀ ਸਾਡਾ ਆ ਪਿਆ ਹੈਗਾ। ਠੀਕ ਹੈ ਜੀ। ਤੇ ਜਦੋਂ ਵੀ ਘਰ ਤੋਂ ਬਾਹਰ ਜਾਣਾ ਹੁੰਦਾ ਹਨਾ, ਸਾਰੀ ਜ਼ਿੰਮੇਵਾਰੀਆਂ, ਕੰਮ ਸਾਰਾ ਕੁਝ ਕਰਕੇ ਹੀ ਜਾਣਾ ਪੈਂਦਾ ਹਨਾ। ਆਉਂਦਿਆਂ ਨੂੰ ਫੇਰ ਕੰਮ ਸ਼ੁਰੂ। ਚਲੋ ਠੀਕ ਆ, ਮੈਂ ਚੱਕ ਲਾਂ ਕੱਪੜੇ। ਚਲੋ ਕਰ ਤੂੰ ਅੱਗੇ ਸਕੂਟਰੀ। ਠੀਕ ਆ, ਵਿੱਚ ਪਾ ਲਏ ਪਰਸ ਦੇ ਮੈਂ ਫੋਨ। ਤੇ ਚਲੋ ਜੀ, ਆਪਾਂ ਚੱਕ ਲਈਏ ਪਾਰਸਲ। ਇੱਧਰ ਸਾਡਾ ਡਿਪਟੀ ਰਾਮ ਪਿਆ ਹੈਗਾ ਤੇ ਇਹਨੂੰ ਤਾਂ ਡਿੱਗੀ 'ਚ ਹੀ ਰੱਖ ਲਾ ਪੁੱਤ, ਡਿੱਗੀ 'ਚ ਇਹ 'ਚ। ਤਾਂ ਹੀ ਮੈਂ ਕੱਪੜੇ ਲਾਏ ਨੇ, ਮੈਂ ਕਿਹਾ ਚਲੋ ਕੱਪੜੇ ਲਾ ਦਾਂ ਛੇਤੀ ਛੇਤੀ।
ਇਹ ਥੋੜਾ ਟੁੱਟਿਆ ਪਿਆ ਲੋਕ ਨਾ,
ਸ਼ੁਰੂ ਤੋਂ ਹੀ ਆਈ ਆ ਤਾਂ ਦੇਖੀ ਆ ਜਾਣਗੇ ਸਾਰੇ। ਬਚਾ ਕੇ ਫਿਰ ਮੈਂ ਤਹਿ ਜੀ ਨਾ ਕਰੀ, ਫਿਰ ਫਿਰ ਭੈੜਾ ਜਿਹਾ ਲੱਗਦਾ। ਹੁਣ ਮੈਂ ਚੰਗੀ ਤਰ੍ਹਾਂ ਪੈਕ ਕੀਤੇ ਹੋਏ ਨੇ।
ਉਹ ਨਿਕਲਦਾ ਪਿਆ ਬਾਹਰੇ।
ਆਹ ਦੇਖੋ ਜੀ, ਬੱਦਲ ਆ ਜਿਹੜਾ ਕਿੰਨਾ ਜ਼ਿਆਦਾ ਹੋ ਗਿਆ ਬੱਦਲ।
ਚੱਲੀਏ।
ਚਲੋ ਅੱਗੇ ਤਾਂ ਕਰ, ਫਿਰ ਇਹ ਗੇਟ ਲੱਗੂ। ਬੱਦਲ ਦੇਖੋ ਜੀ, ਤਾਂ ਹੀ ਮੈਂ ਨਾ ਕੱਪੜੇ ਵਗੈਰਾ ਚੱਕੇ ਨੇ ਹਨਾ। ਆਹ ਹੋ ਗਈ ਸਾਡੀ ਸਕੂਟਰੀ ਸਟਾਰਟ। ਸਕੂਟਰੀ ਵਾਲਾ ਬੰਦਾ ਬਾਹਲੀ ਕਾਹਲੀ ਚ ਆ। ਇੱਕ ਨਾਲ ਚੁੰਨੀਆਂ ਦੇ ਅੱਗੇ
ਲਓ ਜੀ, ਅਸੀਂ ਆ ਗਏ ਹਾਂ ਸ਼ਹਿਰ ਤੋਂ ਵਾਪਿਸ ਤੇ ਅਸੀਂ ਪਾਉਣ ਲੱਗੇ ਹਾਂ ਚੁੰਨੀਆਂ ਸੁੱਕਣੀਆਂ, because ਜਿਹੜੇ ਸਾਡੇ ਕਸਟਮਰਸ ਨੇ ਸਾਡੇ ਤੋਂ ਸੂਟ ਰੈਡੀ ਕਰਵਾਏ ਸੀ, ਉਹਨਾਂ ਨਾਲ ਅਸੀਂ ਅੱਜ ਗਏ ਸੀਗੇ ਚੁੰਨੀਆਂ ਜਿਹੜੀਆਂ ਨੇ ਡਾਈ ਕਰਵਾਉਣ। ਸੋ ਜਿਹੜੀਆਂ ਚੁੰਨੀਆਂ ਨੇ ਉਹ ਬਹੁਤ ਜ਼ਿਆਦਾ ਸੋਹਣੀਆਂ ਜਿਹੜੀਆਂ ਨੇ ਟਾਈ ਡਾਈ ਹੋਈਆਂ ਨੇ, ਦੋ ਟੂ ਕਲਰਸ ਦੀਆਂ।
ਇਹ ਚੌੜੀਆਂ ਘੱਟ ਨਹੀਂ ਉਹ ਹੋਣਗੀਆਂ ਹੋਰ।
ਇਹ ਸੁੱਕੇ ਤਾਂ ਸਹੀ ਹੋ ਜਾਣਗੀਆਂ। ਇੱਦਾਂ ਕਰੋ,
ਹਾਏ,
ਉਰੇ ਤੇ ਉਹ ਲਾ ਦਿਓ, ਇਹ ਪ੍ਰੈਸ ਤੇ ਸੁੱਕੇ ਤੋਂ ਸਹੀ ਹੋ ਜਾਣੀਆਂ ਨੇ।
ਪ੍ਰੈਸ ਚਨਾਉਣ ਤੇ ਆ ਇਹ ਤਾਂ।
ਹੂੰ ਨਹੀਂ ਸਹੀ ਨਹੀਂ ਆਉਣੀਆਂ, ਫਿਰ ਵੱਡੀਆਂ ਕੀ ਕਰਨੀਆਂ ਨੇ।
ਇਧਰ ਸ਼ੋਰਟ ਜਿਹੜੀ ਬਣਾਈ ਚੱਲ ਵੀਡੀਓ ਫਿਰ ਮੇਰਾ ਇੰਸਟਾਗ੍ਰਾਮ ਤੇ ਚੱਲਦੀ ਆ।
ਹੂੰ
ਇੱਕ ਉਰੇ ਪੈ ਗਈ। ਆ ਜਾ ਦੂਜੇ ਤੋਂ।
ਮੇਰੀ ਜਿਹੜਾ ਕਸਟਮਰ ਆ, ਉਹਦੀ ਚੁੰਨੀ ਤਾਂ ਬਾਹਲੀ ਸੋਹਣੀ ਲੱਗ ਰਹੀ ਆ, because ਉਹਦੀ ਜਿਹੜੀ ਡਰੈਸਿੰਗ ਸੈਂਸ ਉਹ ਬਹੁਤ ਹੀ ਜ਼ਿਆਦਾ ਸੋਹਣੀ ਆ। ਨਹੀਂ, ਸੋਹਣੀ ਉਹ ਵੀ ਲੱਗ ਰਹੀ ਆ, ਦੋਨੇ ਸੋਹਣੀਆਂ ਨੇ।
ਦੋਨੇ ਸੋਹਣੇ ਨੇ ਆਪਾਂ ਵੀ। ਇੱਧਰ ਨੂੰ ਪਾਵਾਂ ਥੋੜੀ ਜਿਹੀ ਨਾ।
ਜੇ ਕਰੰਟ ਖਾਣਾ ਜੀ ਤਾਂ ਜ਼ਰੂਰ ਪਾ ਸਕਦੇ ਹੋ।
ਨਹੀਂ, ਹੁਣ ਕਰੰਟ ਨਹੀਂ।
ਮੈਨੂੰ ਪਤਾ ਤੁਸੀਂ ਮੇਰੀ ਵੌਇਸ ਕਵਰ ਬੰਦ ਕਰ ਦੇਣੀ, ਤੁਸੀਂ ਆਉਂਦੀ ਲਾਉਣੀ ਆ, ਮੈਂ ਤਾਂ ਥੋੜਾ ਜਿਹਾ ਹੋਰ ਹੋ ਰਹੀ ਆ।
ਨਾ ਨਾ, ਤੇਰੇ ਰੱਖੋ, ਤੇਰੇ ਰੱਖੂੰਗੀ ਮੈਂ ਵੈਸੇ ਤਾਂ ਉਹ ਲੱਗਦਾ।
ਜਿਹੜੇ ਦੇ ਸੂਟ ਨੇਗੇ, ਉਹ ਅਸੀਂ ਉਹ ਵੀ ਤੁਹਾਨੂੰ ਦਿਖਾਵਾਂਗੇ।
ਜਦੋਂ ਦੁਪੱਟੇ ਸੁੱਕ ਗਏ।
ਹਾਂ, ਜਦੋਂ ਜਿਹੜੇ ਦੁਪੱਟੇ ਨੇ ਉਹ ਪ੍ਰੋਪਰ ਕੀ ਨੇ ਸੁੱਕ ਗਏ, ਉਹ ਤੋਂ ਬਾਅਦ ਅਸੀਂ ਤੁਹਾਨੂੰ ਸੂਟ ਵੀ ਦਿਖਾਵਾਂਗੇ।
ਮੈਨੂੰ ਇਹ ਹੈ ਵੀ ਨੀਚੇ ਦਰਖਤ ਦਾ ਤਾਂ ਨਹੀਂ ਲੱਗੂਗਾ ਕੁਛ
ਨਹੀਂ, ਐਂਡ ਅਸੀਂ ਅੱਜ ਗਏ ਸੀ ਬਾਜ਼ਾਰ ਤੇ ਅਸੀਂ ਜਸਟ ਆਹੀ ਕੰਮ ਕਰਨ ਗਏ ਸੀ, ਆਹੀ ਸੂਟਾਂ ਦਾ। ਇਹ ਤੇ ਹੀ ਅਸੀਂ ਗ- ਮੈਨੂੰ ਲੱਗਦਾ ਆ ਆਪਾਂ ਤਿੰਨ ਤੋਂ ਚਾਰ ਘੰਟੇ ਨੇ ਜਿਹੜੇ ਸਾਡੇ ਲੱਗ ਗਏ। ਉਸਨੇ ਚਾਬੀਆਂ ਵਗੈਰਾ ਰੱਖਣੀਆਂ ਹੁੰਦੀਆਂ ਹਨਾ। ਸੋ ਆ ਸੀ ਸਾਡਾ ਡੋਗੀ ਕੁਕੂ ਕੁਕੂ।
ਯਾਰ। ਮੋਟਰਸਾਈਕਲ ਦੀ ਚਾਬੀ ਨਾ ਮੈਂ ਜਾਂਦੀ ਹੋਈ ਕੱਢ ਕੇ ਰੱਖ ਗਈ ਸੀ। ਤੇ ਅੱਜ ਇੱਧਰ ਇੱਕ ਮਿੰਟ ਰਮਨ ਚੱਕ ਲਈ ਪਾ ਲਿਆ
ਸੋ ਇਹ ਤੁਸੀਂ ਚੱਕੋ ਐਂਡ ਇਹ ਸਾਡਾ ਕੁੱਕੂ ਦੀਪਤੀ ਕਰਨਲ।
ਆਪਣਾ। ਇਹ ਆਪਣੇ ਜਿਹੜੇ
ਲੋ ਜੀ, ਅਸੀਂ ਆਲਮੋਸਟ, ਸੌਰੀ, ਅਸੀਂ ਘਰੇ ਆਏ ਹਾਂ ਸਾਢੇ ਚਾਰ ਵਜੇ। ਸਾਨੂੰ ਘੱਟ ਤੋਂ ਘੱਟ ਸਾਢੇ ਚਾਰ ਘੰਟੇ ਲੱਗ ਗਏ। ਅਸੀਂ ਜਸਟ ਸਿਰਫ ਕੁਛ ਥੋੜਾ ਜਿਹਾ ਹੀ ਸਮਾਨ ਲਿਆ। ਚਲੋ ਹਾਂ, ਸੂਟ ਵੀ ਅਸੀਂ ਥੋੜਾ ਬਹੁਤ ਸਾਡਾ ਕੰਮ ਸੀ ਜਿਹੜਾ ਅਸੀਂ ਉਹ ਦਿੱਤਾ ਆ ਕਰਨਾ।
ਸੂਟ ਵੀ ਤਾਂ ਵਰਕ ਨੂੰ ਦਿੱਤਾ ਆਪਾਂ, ਉਹਦੇ ਕਰਕੇ ਵੀ ਟਾਈਮ ਲੱਗ ਗਿਆ ਬਹੁਤ ਜ਼ਿਆਦਾ।
ਹਮ।